ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਜਿੰਨਾ ਵੀ ਆਪਣਾ YouTube ਪਰਿਵਾਰ ਹੈ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ ਆਪਣੇ ਨਾਲ ਜੁੜੇ, ਆਪਾਂ ਦੇਖਦੇ ਆਪਣੇ ਸਾਈਕਲ ਸਫ਼ਰ ਨੂੰ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਸ਼ੁਰੂਆਤ ਆਪਾਂ ਤੁਹਾਨੂੰ ਪਤਾ ਹੀ ਆ, ਰਾਤ ਨੂੰ ਆਪਾਂ ਰੁਕੇ ਸੀਗੇ ਸ਼ਹਿਰ ਇਟਾਵਾ, ਸੂਬਾ ਯੂਪੀ, ਉੱਤਰ ਪ੍ਰਦੇਸ਼, ਇਤਿਹਾਸਕ ਗੁਰੂ ਘਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਚਰਨ ਛੋਹ ਪ੍ਰਾਪਤ ਸਥਾਨ ਧਰਤ ਇਟਾਵਾ। ਤੇ ਆਜੋ ਕਰਦੇ ਆ ਗੁਰੂ ਜੀ ਦੇ ਦਰਸ਼ਨ ਗੁਰੂ ਘਰ ਦੇ ਤੇ ਨਾਲੇ ਲਵਾਉਂਦੇ ਆ ਗੁਰੂ ਚਰਨਾਂ 'ਚ ਹਾਜ਼ਰੀ। ਚਾਹ ਨਹੀਂ ਪੀਤੀ ਹਲੇ, ਗੱਲ ਵੀ ਨਹੀਂ ਚੱਜ ਨਾਲ ਹੁੰਦੀ ਜੀ। ਚਲੋ ਕੋਈ ਨਹੀਂ, ਮਾਫ ਕਰਿਓ ਜੇ ਕੋਈ ਗਲਤੀ ਹੋਵੇ ਤਾਂ। ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਤੇ ਜਿੰਨਾ ਹੋ ਸਕਿਆ ਵੀਡੀਓ ਜਰੀਏ ਤੁਹਾਨੂੰ ਵੀ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਗੁਰੂ ਜੀ ਦੇ ਇਸ ਸਥਾਨ ਤੇ ਕਿੱਦਾਂ ਆਉਣੇ ਹੋਏ, ਕਦੋਂ ਆਏ, ਇਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜਿੰਨੀ ਵੀ ਜਾਣਕਾਰੀ ਆਪਾਂ ਨੂੰ ਮਿਲੀ ਇਤਿਹਾਸ ਬਾਰੇ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਤੇ ਤਿਆਰ ਬਰ ਤਿਆਰ ਆ ਆਪਾਂ ਵੀ, ਤੇ ਆਪਣਾ ਘੋੜਾ ਤੂਫਾਨ ਥੱਲੇ ਖੜਾ ਆ, ਉੱਤੇ ਸਮਾਨ ਦਿੱਥਾ ਲੱਦ ਲਈਏ ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਅੱਜ ਕਿੱਧਰ ਨੂੰ ਲਗਾਮਾਂ ਛੱਡਣੀਆਂ, ਇਹ ਤੁਹਾਨੂੰ ਆਪਾਂ ਰੋਡ ਤੇ ਚੜ੍ਹ ਕੇ ਦੱਸਦੇ ਆ। ਪਹਿਲਾਂ ਗੁਰੂ ਘਰ ਦਰਸ਼ਨ ਕਰੀਏ, ਹਾਜ਼ਰੀ ਲਵਾਈਏ ਗੁਰੂ ਚਰਨਾਂ 'ਚ। ਆ ਜਾਓ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ। ਆਜੋ ਸੰਗਤ ਜੀ, ਕਰਦੇ ਆਂ ਜੀ ਫੇਰ ਦਰਸ਼ਨ ਗੁਰੂ ਘਰ, ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ। ਆਓ ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਇਤਿਹਾਸਕ ਗੁਰੂ ਘਰ ਆ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਚਰਨ ਛੋਹ ਪ੍ਰਾਪਤ ਸਥਾਨ, ਸ਼ਹਿਰ ਇਟਾਵਾ, ਉੱਤਰ ਪ੍ਰਦੇਸ਼, ਯੂਪੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ, ਸੁਮੱਤ, ਬੁੱਧੀ, ਬਲ ਤੇ ਸੋਝੀ ਬਖਸ਼ਣੀ।
ਮਨ ਕੋ ਸੰਸਾ ਚੂਕੈ, ਭਉ ਨਿਧ ਪਾਰ ਪਰੋ। ਰਹਾਉ। ਜਨਮ ਪਾਏ ਕਛ ਭਲੋ ਨਾ ਕੀਨੋ, ਤਾਤੇ ਅਧਿਕ ਡਰੋ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਯਹ ਜੀ ਸੋਚ ਧਰੋ। ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸੂ ਜਿਉ ਉਦਰ ਭਰੋ। ਕਹੋ ਨਾਨਕ ਪ੍ਰਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਪਵਿੱਤਰ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ, 1666 ਈਸਵੀ ਦੇ ਵਿੱਚ ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਨਾਲ ਮਾਤਾ ਗੁਜਰ ਕੌਰ ਜੀ ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ ਨੂੰ ਜਾਂਦੇ ਹੋਏ ਇਸ ਇਟਾਵਾ ਸ਼ਹਿਰ ਦੇ ਵਿੱਚ ਇਸ ਸਥਾਨ ਤੇ ਚਰਨ ਪਾਏ ਸਨ, ਤਾਂ ਇਸ ਸਥਾਨ ਨੂੰ ਭਾਗ ਲਾਏ ਸਨ। ਸੰਗਤ ਜੀ, ਇਸ ਸਥਾਨ ਇਟਾਵਾ ਸ਼ਹਿਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਕੋਲ ਸਥਾਪਿਤ ਹੈ ਜੀ। ਜਦੋਂ ਕਦੇ ਵੀ ਸਮਾਂ ਮਿਲੇ ਤਾਂ ਦਰਸ਼ਨ ਕਰਨ ਜ਼ਰੂਰ ਜਾਣਾ ਸੰਗਤ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ, ਇਤਿਹਾਸਕ ਅਸਥਾਨ, ਸ਼ਹਿਰ ਇਟਾਵਾ, ਉੱਤਰ ਪ੍ਰਦੇਸ਼। ਲਓ ਜੀ, ਘੋੜਾ ਆਪਣਾ ਤੂਫਾਨ ਤਿਆਰ ਬਰ ਤਿਆਰ ਆ, ਸਮਾਨ ਦੱਥਾ ਲੱਦ ਲਿਆ। ਹੁਣ ਗੁਰੂ ਤੋਂ ਲੈ ਕੇ ਆਗਿਆ, ਲਾ ਕੇ ਜੈਕਾਰਾ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਬਾਹਰ ਜਾ ਕੇ ਪਹਿਲਾਂ ਗੁਰੂ ਘਰ ਦੇ ਦਰਸ਼ਨ ਤਾਂ ਕਰ ਲਏ ਆਪਾਂ, ਸੜਕ ਤੇ ਜਾਣੀ ਕਿ ਜਾ ਕੇ ਪਹਿਲਾਂ ਚਾਹ ਦਾ ਕੱਪ ਪੀਤਾ ਜਾਊਗਾ, ਐਨਰਜੀ ਬਣਾ ਕੇ ਫੇਰ ਲਗਾਮਾਂ ਛੱਡੀਆਂ ਜਾਣਗੀਆਂ ਤੂਫਾਨ ਤੇਰੀਆਂ। ਲਓ ਸੰਗਤ ਜੀ, ਮੈਂ ਛੱਡੀਏ ਲਗਾਮਾਂ ਘੋੜੇ ਤੂਫਾਨ ਦੀਆਂ। ਲਾਓ ਜੀ ਜੈਕਾਰਾ ਫੇਰ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਚੱਲ ਬਈ ਤੂਫਾਨ, ਛੱਡੀਏ ਲਗਾਮਾਂ ਤੇਰੀਆਂ। ਲਓ ਜੀ, ਪਹੁੰਚ ਗਏ ਆਪਾਂ ਵਿੱਚ ਚਾਹ ਵਾਲੇ ਟਿਕਾਣੇ ਤੇ। ਹੁਣ ਪੀਤੀ ਜਾਊਗੀ ਚਾਹ। ਚਾਹ ਪੀ ਕੇ ਐਨਰਜੀ ਬਣਾ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਤੇ ਤਕਰੀਬਨ ਤਕਰੀਬਨ ਆਪਾਂ ਇਟਾਵਾ ਸ਼ਹਿਰ ਚੋਂ ਬਾਹਰ ਹੀ ਹੋ ਚੱਲੇ ਆ ਹੁਣ। ਤੇ ਸਫ਼ਰ ਆ ਅੱਜ ਆਪਣਾ ਜੀ ਸ਼ਹਿਰ ਆਗਰੇ ਵੱਲ ਨੂੰ। ਤੇ ਆਗਰੇ ਪਹੁੰਚ ਕੇ ਆਪਾਂ ਪਹੁੰਚਣਾ ਆ ਇਤਿਹਾਸਕ ਗੁਰੂ ਘਰ, ਗੁਰਦੁਆਰਾ ਸਾਹਿਬ ਆ ਜੀ ਗੁਰੂ ਕਾ ਤਾਲ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਕ ਗੁਰੂ ਘਰ ਆ, ਸਥਾਨ ਆ ਉਹ। ਤੇ ਸਥਾਨ ਤੁਹਾਨੂੰ ਪਤਾ ਹੀ ਆ, ਜਿਹੜੀ ਸੰਗਤ ਨੇ ਦਰਸ਼ਨ ਕੀਤੇ ਉਹ ਤਾਂ ਜਾਣਦੇ ਆ, ਜਿਨ੍ਹਾਂ ਨਹੀਂ ਕੀਤੇ ਉਹਨਾਂ ਦੀ ਜਾਣਕਾਰੀ ਲਈ ਦੱਸ ਦਿੰਨੇ ਆ। ਆਪਾਂ ਵੀ ਨਹੀਂ ਕੀਤੇ, ਪਹਿਲੀ ਵਾਰੀ ਕਰਨੇ ਆ ਦਰਸ਼ਨ।
ਗੁਰੂ ਜੀ ਦੀ ਸ਼ਹੀਦੀ ਤੋਂ ਪਹਿਲਾਂ ਮੁਗਲ ਸਰਕਾਰ ਨੇ ਗੁਰੂ ਜੀ ਨੂੰ ਕੈਦ ਕਰਕੇ ਰੱਖਿਆ ਸੀਗਾ ਜਿਸ ਸਥਾਨ ਤੇ, ਉਸ ਸਥਾਨ ਦੇ ਆਪਾਂ ਦਰਸ਼ਨ ਕਰਨ ਪਹੁੰਚਣਾ ਆ ਅੱਜ। ਗੁਰੂ ਮਹਾਰਾਜ ਦੀ ਮਿਹਰ ਸਦਕਾ ਜਿੰਨਾ ਹੋ ਸਕਿਆ ਵੀਡੀਓ ਜ਼ਰੀਏ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਤਿਹਾਸ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਆ ਜਾ, ਆ ਜਾ ਭਰਾਵਾ, ਤੂੰ ਆ ਜਾ। ਚਲੋ ਜੀ, ਅੱਗੇ ਜਾ ਕੇ ਬਣਾਉਣੇ ਵੀਡੀਓ ਫੇਰ ਹੁਣ। ਇਹ ਆ ਜੀ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਆ ਨਗਰ ਕੱਠ ਫੋਰੀ, ਤੇ ਆਪਾਂ ਖੜੇ ਆ ਇਸ ਟਾਈਮ ਪੁਲ ਦੇ ਉੱਤੇ, ਤੇ ਜ਼ਿਲ੍ਹਾ ਹੋ ਗਿਆ ਚੇਂਜ। ਇਟਾਵਾ ਜ਼ਿਲ੍ਹੇ ਤੋਂ ਬਾਹਰ ਫਿਰੋਜ਼ਾਬਾਦ ਜ਼ਿਲ੍ਹੇ 'ਚ ਐਂਟਰ ਆ ਆਪਾਂ। ਇਸ ਟਾਈਮ ਫਿਰੋਜ਼ਾਬਾਦ ਜ਼ਿਲ੍ਹੇ 'ਚ ਆ ਜੀ। ਰੁੜਕੀ ਵਾਲਾ ਤੇ ਰੁੜਕੀ ਵਾਲੇ ਦਾ ਘੋੜਾ ਤੂਫਾਨ। ਪਾਣੀ ਪੀਣ ਲਈ ਰੁਕੇ ਸੀਗੇ ਤੇ ਧਿਆਨ ਗਿਆ ਇੱਧਰ, ਮੈਂ ਕਿਹਾ ਆਲੂਆਂ ਦੀ ਬਿਜਾਈ ਚੱਲਦੀ ਆ, ਚੱਲ ਤੁਹਾਨੂੰ ਦਿਖਾਲਦੇ ਆ। ਇੱਧਰ ਵੀਰ ਹੈ ਯੂਪੀ ਦੇ ਕਿਸਾਨ ਆਲੂ, ਇਹ ਆ ਯੂਪੀ ਦੇ ਕਿਸਾਨ। ਅੰਬ ਦਾ ਬੂਟਾ ਦੇਖ ਲਓ ਕਿੱਦਾਂ ਛੌਰ ਕਰਕੇ ਖੜਾ ਆ। ਹੋ ਬੂਟਾ ਅੰਬ ਦਾ ਓਏ, ਰਹਿੰਦਾ ਮਸਤ ਵਿੱਚ ਕੇਲਿਆਂ ਦੇ। ਹੋ ਗੱਭਰੂ ਮਸਤ ਰਹੇ ਵਿੱਚ ਹਾਣ ਦੀਆਂ ਮੁਟਿਆਰਾਂ। ਕੱਲਾ ਹੀ ਖੜਾ ਵਿਚਾਰਾ, ਕੇਲਿਆਂ 'ਚ ਤਾਂ ਹੈ ਨਹੀਂ। ਰੁੜਕੀ ਵਾਲਾ ਵੀ ਕੱਲਾ ਹੀ ਆ, ਨਾਲ ਤੂਫਾਨ ਉਹਦਾ ਬਸ। ਅੱਜ ਹਵਾ ਨੇ ਪੂਰਾ ਲੰਬ ਕੱਢੀ ਪਈ ਆ, ਹਵਾ ਐਂਟੀ ਚੱਲਣ ਡਈ ਆ। ਕਹਿੰਦੀ ਰੁੜਕੀ ਵਾਲਿਆ ਵੱਧ ਮੋਹਰ ਨੂੰ ਯਾਰਾ, ਤੈਨੂੰ ਦੱਸਾਂ ਮੈਂ। ਨੈਸ਼ਨਲ ਹਾਈਵੇ 19 ਪੁਲ ਦੇ ਉੱਤੇ ਖੜੇ ਆ ਆਪਾਂ ਇਸ ਟਾਈਮ ਤੇ। ਸ਼ਹਿਰ ਆ ਚੱਲ ਜਾਂਦਾ ਰਾਹ ਸ਼ਹਿਰ ਵਿੱਚ ਨੂੰ। ਸ਼ਹਿਰ ਹੈ ਸ਼ਿਕੋਹਾਬਾਦ ਤੇ ਜ਼ਿਲ੍ਹਾ ਹੈ ਇਹਦਾ ਫਿਰੋਜ਼ਾਬਾਦ। ਮਗਰ ਦੋਨਾਂ ਦੇ ਬਾਦ ਲੱਗਦਾ, ਮੋਹਰੇ ਥੋੜ੍ਹੀ ਜਿਹੀ ਚੇਂਜਿੰਗ, ਸ਼ਿਕੋਹਾਬਾਦ ਸ਼ਹਿਰ ਤੇ ਜ਼ਿਲ੍ਹਾ ਫਿਰੋਜ਼ਾਬਾਦ, ਸੂਬਾ ਉੱਤਰ ਪ੍ਰਦੇਸ਼। ਕਿੱਦਾਂ ਦੇ ਲੋਕਾਂ ਕੋ ਪੌਂ ਪੌਂ ਦੀਆਂ ਆਵਾਜ਼ਾਂ ਆਉਂਦੀਆਂ ਵੇ।
ਸ਼ਿਕੋਹਾਬਾਦ ਸ਼ਹਿਰ ਤੋਂ ਬਾਹਰ ਹੁਣ ਹਵਾ ਥੋੜ੍ਹੀ ਜਿਹੀ ਆਪਣੇ ਹੱਕ 'ਚ ਆ ਕੇ ਖੜ੍ਹੀ ਆ ਤੇ ਹੁਣ ਸਪੀਡ ਬਣਨ ਲੱਗੀ ਆ ਘੋੜੇ ਤੂਫਾਨ ਦੀ, ਨਹੀਂ ਤਾਂ ਸਵੇਰ ਦਾ ਤਾਂ ਜ਼ੋਰ ਹੀ ਬਹੁਤ ਲੱਗਣ ਡਿਆ ਏ। ਹੁਣ ਸਵਾਦ ਜਿਹਾ ਆਉਣ ਲੱਗਾ ਘੋੜਾ ਭਜਾਉਣ ਦਾ। ਬੱਲੇ ਤੂਫਾਨ। ਰੋਡਾਂ ਦੇ ਅਵਾਰਾਗਰਦੀ ਕਰਦਾ ਰੁੜਕੀ ਦਾ 42 ਸਾਲਾਂ ਦਾ ਗੱਭਰੂ ਨੌਜਵਾਨ। ਏਦਾਂ ਕਹਿ ਦੇਵੇ ਜਦੋਂ ਗੱਲ ਆਉਂਦੀ ਹੋਵੇ। ਆ ਜੀ ਬੋਰਡ ਤੇ ਲਿਖਿਆ ਫਿਰੋਜ਼ਾਬਾਦ ਸਾਈਡ ਨੂੰ, ਦਿੱਲੀ ਮਥੁਰਾ ਆਗਰਾ ਸਿੱਧਾ ਹੀ। ਪਹੁੰਚਣਾ ਤਾਂ ਆਪਾਂ ਆਗਰੇ ਆ, ਪਰ ਜਿੱਦਾਂ ਰੂਟ ਮੈਪ ਆਪਾਂ ਤੁਹਾਨੂੰ ਦੱਸਿਆ, ਬਾਈ ਗਗਨਦੀਪ ਇਹ ਦੇਖਦਾ ਸਾਰਾ ਕੁਛ। ਤੇ ਬਾਈ ਕਹਿੰਦਾ ਸੀ ਬਈ ਹਾਈਵੇ ਛੱਡ ਕੇ ਫਿਰੋਜ਼ਾਬਾਦ ਸ਼ਹਿਰ ਦੇ ਵਿੱਚ ਦੀ ਹੋ ਜਾਈਂ, ਕਾਫੀ ਕਿਲੋਮੀਟਰਾਂ ਦਾ ਫਰਕ ਪੈ ਜਾਂਦਾ ਆ। ਤੇ ਦੇਖਦੇ ਹਾਂ ਤਜਰਬਾ ਕਰਕੇ ਕਿੰਨਾ ਫਰਕ ਪੈਂਦਾ। ਲੋਕੇਸ਼ਨ ਤੇ ਤਾਂ ਸ਼ਹਿਰ ਦੇ ਵਿੱਚ ਦੀ ਰੋਡ ਨਹੀਂ ਦਿਖਾਲਦਾ ਹੈਗਾ, ਬਾਹਰ ਬਾਹਰ ਦੀ ਲਿਜਾਂਦਾ ਆ, ਚਾਹੇ ਗੱਡੀ ਵਾਲੀ ਲੋਕੇਸ਼ਨ ਲਾ ਲਓ ਤੇ ਚਾਹੇ ਮੋਟਰਸਾਈਕਲ ਵਾਲੀ। ਤੇ ਇਸ ਕਰਕੇ ਕਿਲੋਮੀਟਰ ਦਾ ਪਤਾ ਨਹੀਂ ਲੱਗਾ ਕਿੰਨਾ ਫਰਕ ਪਊਗਾ। ਬਾਕੀ ਹੁਣ ਦੇਖਦੇ ਆ, ਆਪਾਂ ਫਿਰੋਜ਼ਾਬਾਦ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਵਾਂਗੇ। ਉਹ ਜਿਹੜਾ ਤੀਰ ਸਾਈਡ ਜਿਹੇ ਨੂੰ ਬਣਿਆ ਆ। ਹਾਂਜੀ, ਆਪਾਂ ਜਿਹੜਾ ਨੈਸ਼ਨਲ ਹਾਈਵੇ 19 ਸੀ, ਉਹਨੂੰ ਦਿੱਤਾ ਹੁਣ ਛੱਡ। ਫੜਾਂਗੇ ਹਲੇ ਇੱਕ ਵਾਰੀ ਫੇਰ, ਏਦਾਂ ਦੀ ਨਹੀਂ ਗੱਲ ਆ। ਤੇ ਆਹ ਆਪਾਂ ਰੋਡ ਆ, ਇਹ ਕਾ ਜਿਹੜਾ ਨਗਰ ਆ, ਕਸਬਾ ਆ ਮਾਖਨਪੁਰ। ਤੇ ਮਾਖਨਪੁਰ ਤੋਂ ਆਪਣੇ ਇਹ ਰੂਟ ਜਾਂਦਾ ਆ ਫਿਰੋਜ਼ਾਬਾਦ ਨੂੰ, ਮੱਖਣਪੁਰ ਫਿਰੋਜ਼ਾਬਾਦ ਰੋਡ। ਤੇ 16 ਕਿਲੋਮੀਟਰ ਹੈ ਇੱਥੋਂ ਫਿਰੋਜ਼ਾਬਾਦ। ਤੇ ਬਾਅਦ ਚ ਜਾ ਕੇ ਫਿਰੋਜ਼ਾਬਾਦ ਸ਼ਹਿਰ ਕ੍ਰਾਸ ਕਰਕੇ ਮੁੜ ਕੇ ਇਸੇ ਹਾਈਵੇ ਤੇ ਫੇਰ ਆਪਾਂ ਜਾ ਚੜ੍ਹਨਾ। ਤੇ ਫੇਰ ਦੇਖਦੇ ਆ ਕਿੰਨੇ ਕਿਲੋਮੀਟਰ ਦਾ ਫਰਕ ਪੈਂਦਾ, ਕਿਉਂਕਿ ਇੱਥੇ ਤਾਂ ਕਨਫਿਊਜ਼ ਹੀ ਕਰਤਾ ਸੀ ਲੋਕਲ ਬੰਦਿਆਂ ਨੇ। ਕੋਈ ਕਹਿੰਦਾ 2 ਕਿਲੋਮੀਟਰ ਦਾ ਸਾਰਾ, ਇੱਧਰ ਟ੍ਰੈਫਿਕ ਜ਼ਿਆਦਾ ਹੋਣਾ, ਬਾਹਰ ਬਾਹਰ ਦੀ ਹੋ ਜਾ ਬਾਈ। ਕੋਈ ਕਹਿੰਦਾ 4 ਕਿਲੋਮੀਟਰ ਦਾ ਤੇ ਕੋਈ ਕਹਿੰਦਾ 8 ਕਿਲੋਮੀਟਰ ਦਾ। ਤੇ ਮੈਂ ਕਿਹਾ ਕੋਈ ਨਹੀਂ, ਅੱਜ ਟ੍ਰੈਫਿਕ 'ਚ ਵੀ ਸਫ਼ਰ ਕਰ ਲੈਂਦੇ ਆ। ਇੰਨੇ ਦਿਨ ਹੋ ਗਏ ਨੈਸ਼ਨਲ ਹਾਈਵੇ ਤੇ ਹੀ ਫਿਰਨ ਡਏ ਆ ਤੇ ਕਿਲੋਮੀਟਰਾਂ ਵਾਲੀ ਸ਼ੱਕ ਕੱਢਦੇ ਆ ਵੀ ਕਿੰਨਾ ਫਰਕ ਪੈਂਦਾ ਆ।
ਬੇਰ ਖਾਧਿਆਂ ਨੂੰ ਤਾਂ ਪਤਾ ਹੀ ਨਹੀਂ ਸਾਲਾਂ ਹੀ ਹੋ ਗਏ। ਤੇ ਬਾਈ ਨੂੰ ਪੁੱਛਿਆ ਕਿੰਨੇ ਰੁਪਏ ਕਿਲੋ, ਤੇ ਬਾਈ ਕਹਿੰਦਾ 40 ਰੁਪਏ। ਬਾਈ ਲਾਓ ਪੈਸੇ ਪਹਿਲੇ, ਬਾਈ ਪੈਸੇ ਪਕੜ ਲਓ ਭਈਆ। ਤੇ ਬੇਰ ਬੜੇ ਮੋਟੇ ਮੋਟੇ ਐ ਸਗੇ। ਦੇਖੋ, ਮੈਂ ਕਿਹਾ ਬਾਈ ਤੂੰ 10 ਦੇ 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 ਪਾਈਆ ਕੁ। ਪਾਈਏ ਤੋਂ ਹੁਣ ਪਾਈਆ ਕੁ ਬੇਰ ਲੈ, ਬਾਕੀ ਫਰੂਟ ਰਾਹ 'ਚ ਖਾਵਾਂਗੇ। ਪਾਈਆ ਨੂੰ ਕਾਫੀ ਚੜ੍ਹ ਗਿਆ ਉਦਾਂ। ਹੁਣ ਇਹਨਾਂ ਨੂੰ ਚਿੱਥਦੇ ਆ ਪਹਿਲਾਂ। ਮੈਂ ਕਿਹਾ ਤੁਸੀਂ ਦੇਖੋ ਰੋਡ ਕਿੰਨਾ ਵਧੀਆ, ਤੇ ਗੱਲ ਕਰ ਲੈਂਦੇ ਤੁਹਾਡੇ ਨਾਲ ਕੋਈ। ਮੈਂ ਕਿਹਾ ਬੇਰ ਖਾਂਦਿਆਂ ਖਾਂਦਿਆਂ ਨੂੰ ਗਾਣਾ ਚੇਤੇ ਆ ਗਿਆ ਇੱਕ ਬੜਾ ਪੁਰਾਣਾ। ਨੀ ਸਾਨੂੰ ਗਿਟਕਾਂ ਗਿਣਨ ਤੇ ਹੀ ਰੱਖ ਲੈ, ਨੀ ਬੇਰੀਆਂ ਦੇ ਬੇਰ ਖਾਣੀਏ। ਮੈਂ ਕਿਹਾ ਕਿਉਂ ਨਾ ਗਿਣੀਆਂ ਜਾਣ। 10 ਰੁਪਈਆਂ ਦੇ ਬੇਰ ਲਏ ਤੇ ਉਹ 'ਚੋਂ 16 ਗਿਟਕਾਂ ਦੀ ਗਿਣਤੀ ਹੋਈ। ਲਓ ਜੀ, ਆਈ ਲਵ ਫਿਰੋਜ਼ਾਬਾਦ। ਤੇ ਜਾਮ ਵੀ ਦੇਖੋ ਫੇਰ ਪੂਰਾ ਲੱਗਾ। ਤੇ ਇੱਧਰ ਸ਼ਹਿਰ ਦੀਆਂ ਦੁਕਾਨਾਂ। ਆਹ ਬਾਈ ਤਾਂ ਬਾਹਲੀ ਖਾਸ ਚੀਜ਼ ਲਈ ਫਿਰਦਾ। ਹਾਂਜੀ, ਲਓ ਜੀ, ਆਪਾਂ ਫਿਰੋਜ਼ਾਬਾਦ ਸ਼ਹਿਰ ਤੋਂ ਬਾਹਰ ਨਿਕਲ ਆਏ ਆ ਭੀੜ ਭੜੱਕੇ ਵਾਲੇ ਕੰਮ ਤੋਂ। ਤੇ ਸਮਾਂ ਹੋ ਗਿਆ, ਦੁਪਹਿਰ ਦੇ 2 ਵੱਜ ਗਏ ਆ। ਤੇ ਮੈਂ ਕਿਹਾ ਰੋਟੀ ਪਾਣੀ ਖਾਈਏ ਹੁਣ। ਤੇ ਰੋਟੀ ਖਾਂਦੇ ਆ, ਫੇਰ ਉਹ ਮਗਰ ਆਪਣਾ ਤੂਫਾਨ ਖੜ੍ਹਾ, ਫੇਰ ਉੱਤੇ ਲਗਾਮਾਂ ਛੱਡ ਕੇ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਆਪਾਂ। ਨਿਬੇੜ ਦੇਣਾ ਸਫ਼ਰ, ਪਹੁੰਚ ਜਾਣਾ ਆਪਾਂ ਆਗਰੇ ਗੁਰੂ ਘਰ। ਆ ਜਾਓ ਫੇਰ ਬਣਾਈਏ ਐਨਰਜੀ। ਲਓ ਜੀ, ਆਪਾਂ ਦੁਬਾਰਾ ਨੈਸ਼ਨਲ ਹਾਈਵੇ 19 ਤੇ ਆ ਚੜ੍ਹੇ ਆ। ਤੇ ਜਿਹੜੀ ਆਪਾਂ ਕਿਲੋਮੀਟਰਾਂ ਦੀ ਗੱਲ ਕਰਦੇ ਸੀਗੇ ਵੀ ਫਿਰੋਜ਼ਾਬਾਦ ਸ਼ਹਿਰ ਵਿੱਚ ਦੀ ਕਿੰਨੇ ਘਟਦੇ ਆ, ਕਿੰਨੇ ਵੱਧਦੇ ਆ ਮੇਨ ਹਾਈਵੇ ਥਾਣੀ, ਸਾਰਾ 2 ਕਿਲੋਮੀਟਰ ਦਾ ਫਰਕ ਆ, ਕੋਈ ਖਾਸ ਫਰਕ ਨਹੀਂ। ਤੇ ਉਨਾ ਹੀ ਤੁਸੀਂ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਆ, ਕੌਂ ਕੌਂ ਪੌਂ ਪੌਂ ਚ। ਬਾਕੀ ਸਾਰਿਆਂ ਦਾ ਆਪੋ ਆਪਣਾ ਸਵਾਦ ਹੁੰਦਾ, ਮਜ਼ਾ ਆਉਂਦਾ ਆ। ਜਿਹੜੀ ਆਪਣਾ ਤਜਰਬਾ, ਆਪਾਂ ਤਾਂ ਕਹਿੰਦੇ ਆ ਬਈ ਸ਼ਹਿਰ ਦੇ ਵਿੱਚ ਦੀ ਹੋਣ ਨਾਲੋਂ ਮੇਨ ਹਾਈਵੇ ਸਹੀ ਆ। ਜੇ ਕੋਈ ਖਾਣਾ ਪੀਣਾ ਆ, ਫਿਰ ਸ਼ਹਿਰ ਦੇ ਵਿੱਚ ਦੀ ਹੋ ਜਾਓ। 2 ਕਿਲੋਮੀਟਰ ਦਾ ਫਰਕ ਆ ਸਾਰਾ। ਲਓ ਜੀ, ਆਗਰਾ ਰਹਿ ਗਿਆ ਆਪਾਂ ਨੂੰ 17 ਕਿਲੋਮੀਟਰ। ਇੰਨਾ ਰਸ਼ ਆ ਆਗਰਾ ਸ਼ਹਿਰ ਦੇ ਵਿੱਚ ਵੀ ਵੀਡੀਓ ਵੀ ਨਹੀਂ ਬਣਾ ਹੋ ਰਹੀ। ਪੁਲ ਦੇ ਉੱਤੇ ਵੀ ਗੱਡੀ ਤੇ ਗੱਡੀ ਚੜ੍ਹੀ ਆਉਂਦੀ ਆ। ਹੁਣ ਇੱਥੇ ਕੁ ਸੂਤ ਆਏ, ਮੈਂ ਕਿਹਾ ਤੁਹਾਨੂੰ ਆਗਰਾ ਸ਼ਹਿਰ ਮਾੜਾ ਜਿਹਾ ਦਿਖਾ ਦਈਏ। ਪਹੁੰਚਦੇ ਆ ਗੁਰੂ ਘਰ ਜੀ। ਗੁਰੂ ਘਰ ਬਿਲਕੁਲ ਮੇਨ ਰੋਡ ਦੇ ਉੱਤੇ ਹੀ ਆ, ਨੈਸ਼ਨਲ ਹਾਈਵੇ 19। ਲੋਕੇਸ਼ਨ ਆਪਾਂ ਗੱਡ ਲਈ ਆ। ਆਪਣੇ 2 ਕਿਲੋਮੀਟਰ ਰਹਿ ਗਏ ਆਪਾਂ ਨੂੰ ਗੁਰੂ ਘਰ। ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆਪਾਂ ਜੀ ਸ਼ਹਿਰ ਆਗਰਾ, ਗੁਰੂ ਘਰ, ਗੁਰਦੁਆਰਾ ਸਾਹਿਬ ਗੁਰੂ ਕਾ ਤਾਲ।
ਇੱਧਰ ਆਪਣਾ ਘੋੜਾ ਤੂਫਾਨ। ਕਰੋ ਜੀ ਦਰਸ਼ਨ ਪਹਿਲਾਂ ਦਰਬਾਰ ਦੇ। ਆਉਂਦੇ ਸਾਰੇ ਮੈਂ ਕਿਹਾ ਪਹਿਲਾਂ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਵਾਉਂਦੇ ਆ। ਕਰੋ ਜੀ, ਤੇ ਬਾਕੀ ਗੁਰੂ ਚਰਨਾਂ 'ਚ ਵੀ ਹਾਜ਼ਰੀ ਲਵਾਉਂਦੇ ਆ ਜੀ। ਪਹਿਲਾਂ ਮਾੜਾ ਜਿਹਾ ਜਾ ਕੇ ਰਿਹਾਇਸ਼ ਦਾ ਪੁੱਛੀਏ ਕੀ ਪ੍ਰਬੰਧ ਹੈ, ਕੀ ਹਿਸਾਬ ਕਿਤਾਬ ਆ, ਸਿੰਘ ਸਾਹਿਬਾਨਾਂ ਨਾਲ ਕਰਦੇ ਆ ਜੀ ਗੱਲਬਾਤ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਈ ਦਿਨਾਂ ਤੋਂ ਤੁਹਾਨੂੰ ਪਤਾ ਜੀ ਸਫ਼ਰ ਦੇਖ ਰਹੇ ਆ ਆਪਣੇ ਗੁਰੂ ਘਰਾਂ ਦਾ ਚੱਲਦਾ ਹਨਾ, ਪਟਨਾ ਸਾਹਿਬ ਤੋਂ ਚੱਲੇ ਆ ਜਾਂਦੇ ਆਪਾਂ ਅੱਕ ਗਏ ਯਾਰ ਇਹਨਾਂ ਤੋਂ ਜੀ। ਤੇ ਇੱਥੇ ਆ ਕੇ ਇਹਨਾਂ ਕੋਲ ਕਮਰਾ ਮੰਗਿਆ ਆਪਾਂ, ਗੁਰੂ ਕੇ ਤਾਲ ਗੁਰਦੁਆਰਾ ਆਗਰਾ ਸਾਹਿਬ, ਆਗਰਾ ਸ਼ਹਿਰ, ਜਿੱਥੇ ਗੁਰੂ ਜੀ ਦੀ ਸ਼ਹੀਦੀ ਹੋਣ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਨੂੰ ਆਪਣੇ ਬੰਦੀ ਬਣਾ ਕੇ ਰੱਖਿਆ ਗਿਆ ਸੀਗਾ, ਕੈਦ ਕੀਤਾ ਗਿਆ ਸੀਗਾ। ਤੇ ਇੱਥੇ ਕਮਰਾ ਮੰਗਣ ਡਏ ਆ ਤੇ 800 ਰੁਪਈਆ ਮੰਗਦੇ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਹੋਟਲ ਆ। ਬਾਕੀ ਤੁਹਾਨੂੰ ਸਾਹਮਣੇ ਤੁਹਾਡੇ ਗੱਲ ਕਰਾਉਣੇ, ਦੇਖਿਓ। ਹਾਂ ਬਾਬਾ ਜੀ, ਦੱਸੋ ਕਾਹਦਾ 800 ਰੁਪਈਆ ਜੀ? ਕਿਸ ਚੀਜ਼ ਦਾ 800 ਰੁਪਈਆ ਦੇਵਾਂ ਤੁਹਾਨੂੰ? ਹੈ, ਕਿਸ ਚੀਜ਼ ਦਾ 800 ਰੁਪਈਆ ਦੇਵਾਂ? ਦੋ ਮੈਨੂੰ ਜਵਾਬ।
ਹਾਂਜੀ।
ਜਵਾਬ ਦੋ, 800 ਰੁਪਈਆ ਕਿਸ ਚੀਜ਼ ਦਾ ਦੇਵਾਂ?
ਆਪ ਜੀ ਪਰਸਨਲ ਕਮਰਾ ਲੋਗੇ ਤਾਂ ਚਾਰਜ ਤਾਂ ਦੇਣਾ
ਨਹੀਂ, ਕਾਹਦਾ ਗੁਰਦੁਆਰਾ, ਗੁਰੂ ਘਰ ਹੈ ਕਿ ਹੋਟਲ ਆ?
ਪਰਸਨਲ ਕਮਰਾ ਲੋਗੇ ਤਾਂ ਚਾਰਜ ਦੇਣਾ।
ਨਹੀਂ, ਗੁਰੂ ਘਰ ਹੈ ਕਿ ਹੋਟਲ ਆ? ਇਹ ਦੱਸੋ ਮੈਨੂੰ, ਜਵਾਬ ਦਿਓ।
ਹਾਂਜੀ।
ਜਵਾਬ ਦਿਓ, ਗੁਰੂ ਘਰ ਹੈ ਕਿ ਹੋਟਲ ਆ?
ਗੁਰੂ ਘਰ ਹੈ।
ਅਸੀਂ ਪੰਜਾਬ ਤੋਂ ਸਾਈਕਲ ਤੇ ਆਇਆ ਮੈਂ, ਮੇਰੀ ਇੰਨੀ ਵੀ ਨਹੀਂ ਇੱਜ਼ਤ ਹੈਗੀ? ਇੱਕ ਅੱਕਿਆ ਪਿਆ ਮੈਂ ਤੁਹਾਡੇ ਕੋਲੋਂ।
ਕੀ ਗੱਲ ਹੋ ਗਈ ਵੀਰੇ?
ਹਾਂਜੀ ਬਾਬਾ ਜੀ, ਦੇਖੋ ਪੰਜਾਬ ਤੋਂ ਸਾਈਕਲਿੰਗ ਕਰਕੇ ਮੈਂ ਆ ਰਿਹਾ ਪਟਨਾ ਸਾਹਿਬ ਦਰਸ਼ਨ ਕਰਕੇ, ਤੇ ਕਮਰਾ ਪੁੱਛਿਆ, ਮੈਂ ਕਿਹਾ ਮੈਂ ਅੱਜ ਤਰੇ ਚੱਲਿਆ ਆਇਆ, ਮੈਂ ਅੱਜ ਆਪਣੇ ਕਿੱਥੋਂ ਚੱਲਿਆ ਸੀ? ਮੈਂ ਆਪਣੇ ਗੁਰੂ ਘਰੋਂ, ਇਟਾਵਾ ਤੋਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰੂ ਘਰੋਂ। ਹੁਣ ਇਹਨਾਂ ਨੂੰ ਕਮਰਾ ਪੁੱਛਿਆ ਕਿ ਥਕਾਵਟ ਹੋਈ ਹੋਵੇ, ਮੈਨੂੰ ਕਹਿੰਦੇ 850 ਰੁਪਈਆ ਦੇ। ਕਾਹਦਾ 850 ਦੇਵਾਂ ਮੈਂ ਇਹਨਾਂ ਨੂੰ? 800 ਕਹਿੰਦੇ, 800 ਵੀ ਕਾਹਦਾ ਯਾਰ? ਆਇਓ ਸੰਗਤ ਜੀ, ਇਹਨਾਂ ਨਾਲ ਤਾਂ ਮੱਥਾ ਮਾਰ ਮਾਰ ਕੇ ਦਿਮਾਗ ਖਰਾਬ ਹੋ ਗਿਆ ਮੇਰਾ। ਚਲੋ ਛੱਡੋ, ਆਪਾਂ ਪਹਿਲਾਂ ਦਰਸ਼ਨ ਕਰਦੇ ਹਾਂ, ਗੁਰੂ ਚਰਨਾਂ 'ਚ ਲਵਾਉਂਦੇ ਆ ਜੀ ਹਾਜ਼ਰੀ। ਆ ਜਾਓ, ਜਿੰਨੇ ਹੋ ਸਕਿਆ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਵੀਡੀਓ ਜਰੀਏ, ਜੇ ਮਨਾਹੀ ਨਾ ਹੋਈ ਕੈਮਰੇ ਦੀ। ਇਤਿਹਾਸਕ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ ਜੀ। ਗੁਰਦੁਆਰਾ ਸਾਹਿਬ ਗੁਰੂ ਕਾ ਤਾਲ, ਸ਼ਹਿਰ ਆਗਰਾ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨਾ, ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ ਬਾਬਾ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ।
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ, ਆਪਾਂ ਵੀ ਗੁਰੂ ਚਰਨਾਂ 'ਚ ਹਾਜ਼ਰੀ ਲਵਾਈ ਆ ਜੀ, ਹੋਰ ਕਿਸੇ ਸਥਾਨ ਦੇ ਦਰਸ਼ਨ ਨਹੀਂ ਕੀਤੇ ਜੀ। ਤੇ ਜਿੱਥੇ ਆਪ ਦਰਸ਼ਨ ਕੀਤੇ, ਹਾਜ਼ਰੀ ਲਵਾਈ, ਉਹੀ ਸਥਾਨ ਦੇ ਦਰਸ਼ਨ ਤੇ ਆਪ ਜੀ ਦੀ ਹਾਜ਼ਰੀ ਵੀਡੀਓ ਜ਼ਰੀਏ ਲਵਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਦਾਸ ਨੂੰ ਮਾਫ ਕਰਿਓ ਜੀ, ਆਪਾਂ ਸਾਰੇ ਇਤਿਹਾਸ ਬਾਰੇ ਸਾਂਝੀ ਕਰਨੀ ਸੀ ਤੁਹਾਡੇ ਨਾਲ ਗੱਲਬਾਤ, ਪਰ ਇੱਥੇ ਆ ਜਿਹੜਾ ਆਪਣੇ ਨਾਲ ਇਦਾਂ ਹੋਈ ਕਰਕੇ ਮਨ ਜਿਹਾ ਹੋਰ ਤਰ੍ਹਾਂ ਉਦਾਸ ਹੋ ਗਿਆ। ਤੇ ਇਸ ਕਰਕੇ ਹੁਣ ਆਪਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਲਈ ਆ ਤੇ ਦੇਖਦੇ ਆ, ਬਾਹਰ ਹੀ ਦੇਖਦੇ ਆ ਕਿਤੇ ਰਹਿਣ ਦਾ ਪ੍ਰਬੰਧ, ਤੇ ਫਿਰ ਕਰਦੇ ਤੁਹਾਡੇ ਨਾਲ ਅਗਲੀ ਵੀ ਗੱਲਬਾਤ ਸਾਂਝੀ। ਬਾਹਰੋਂ ਹੀ ਤੁਹਾਨੂੰ ਦਿਖਾ ਦਿੱਤਾ ਜੀ ਗੁਰੂ ਘਰ, ਕਰਾਤੇ ਦਰਸ਼ਨ। ਜੇ ਕਿਤੇ ਸਮਾਂ ਮਿਲੇ ਤਾਂ ਦਰਸ਼ਨ ਕਰਨ ਜ਼ਰੂਰ ਆਇਓ ਜੀ। ਹਜੂਰ ਸਾਹਿਬ ਨੂੰ ਜਾਂਦੇ ਹੋਏ ਵੀ ਤੁਹਾਨੂੰ ਮੇਨ ਹਾਈਵੇ ਦੇ ਉੱਤੇ ਹੀ ਆ, ਤੇ ਪਟਨਾ ਸਾਹਿਬ ਨੂੰ ਵੀ ਜੇ ਇਸ ਰੂਟ ਥਾਣੀ ਜਾਂਦੇ ਆ ਤਾਂ ਜ਼ਰੂਰ ਦਰਸ਼ਨ ਕਰਕੇ ਜਾਣਾ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਇਹਨਾਂ ਨੇ ਤਾਂ ਆਪ ਜੀ ਦੇ ਨਿਸ਼ਾਨ ਸਾਹਿਬ ਦੀ ਪਰਿਭਾਸ਼ਾ ਹੀ ਬਦਲ ਕੇ ਰੱਖਤੀ ਆ, ਆ ਮਾੜੀ ਸੋਚ ਵਾਲੇ ਸਿੰਘਾਂ ਨੇ। ਨਹੀਂ ਤਾਂ ਦੂਰੋਂ ਨਿਸ਼ਾਨ ਸਾਹਿਬ ਦਿਖਦਾ ਹੁੰਦਾ ਸੀ ਤਾਂ ਨਿਆਸਰਿਆਂ ਦੇ ਆਸਰੇ ਨਿਓਟਿਆਂ ਦੀ ਓਟ। ਬਦਲ ਕੇ ਰੱਖਤਾ ਇਹਨਾਂ ਦੇ ਤਾਂ ਸਾਰਾ ਕੁਛ ਬਾਬਾ ਜੀ। ਬਾਕੀ ਪਤਾ ਨਹੀਂਗਾ। ਚਲੋ ਸਹੀ ਆ ਸੰਗਤ ਜੀ, ਆਜੋ ਦੇਖਦੇ ਆ ਬਾਕੀ ਕਿੱਥੇ ਰਹਿਣ ਦਾ ਬਾਹਰ ਪ੍ਰਬੰਧ ਬਣਦਾ, ਰਵਾਂਗੇ। ਆਓ ਲਾਓ ਜੈਕਾਰਾ ਜੀ ਫੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਜੋ ਵੀ ਆ ਗੁਰੂ ਘਰ ਦੇ ਵਿੱਚ ਹੋਇਆ ਸੀ ਸਾਰਾ ਦੇਖਿਆ ਹੀ ਆ ਜੀ ਇਹਨਾਂ ਵੀਡੀਓ ਦੇ ਵਿੱਚ। ਇਹਦੇ ਵਿੱਚ ਦੱਸਿਓ ਆਪਣੀ ਕਿੰਨੀ ਕੁ ਗਲਤੀ ਆ, ਤੇ ਜਿਹੜੇ ਇਹ ਮਸੰਦ ਬੈਠੇ ਆ ਗੁਰੂ ਘਰਾਂ ਦੇ ਵਿੱਚ, ਕੁਛ ਕੁ ਮਸੰਦ ਆ ਇਹ, ਸਾਰੇ ਨਹੀਂ, ਕੁਛ ਕੁ। ਤੇ ਇਹ ਇਕੱਲਾ ਇਸੇ ਗੁਰੂ ਘਰ ਨਹੀਂ ਹੈਗਾ, ਹੋਰ ਵੀ ਬਹੁਤ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਮਸੰਦ ਬੈਠੇ ਆ ਜਿਹੜੇ ਬਹੁਤ ਬਹੁਤ ਗੁਰੂ ਜੀ ਦੀ ਜੋ ਚਲਾਈ ਹੋਈ ਪ੍ਰਥਾ ਸੀ ਉਹਦੇ ਉਲਟ ਕਰ ਰਹੇ ਆ ਸਾਰਾ ਕੁਝ ਬਹੁਤ ਗੁਰੂ ਘਰਾਂ ਦੇ ਵਿੱਚ, ਪਰ ਇਸ ਗੱਲ ਤੇ ਕੋਈ ਨਹੀਂ ਬੋਲਦਾ ਹੈਗਾ। ਇਹ ਇਹਨਾਂ ਦੇ ਮੂੰਹ ਵੀ ਤਾਂ ਹੀ ਪਏ ਆ ਕਰਕੇ ਸੰਗਤ ਦੀ ਵੀ ਗਲਤੀ, ਸੰਗਤ ਬੋਲਦੀ ਨਹੀਂ ਹੈਗੀ, ਸੰਗਤ ਕਿਸੇ ਗੱਲ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੀ ਹੈਗੀ, ਜਦ ਕਿ ਸੰਗਤ ਦਾ ਵੀ ਫਰਜ਼ ਆ ਵੀ ਇਹਨਾਂ ਦਾ ਸਵਾਲ ਜਵਾਬ ਕਰੇ। ਤੇ ਗੁਰੂ ਘਰ ਇਕੱਲਾ ਦਰਸ਼ਨ ਕਰਕੇ ਨਾ ਵਾਪਸ ਆ ਜਾਇਆ ਕਰੋ, ਉੱਥੇ ਦਾ ਪ੍ਰਬੰਧ ਵੀ ਦੇਖਿਆ ਕਰੋ ਤੇ ਉੱਥੇ ਆਈ ਸੰਗਤ ਦੇ ਨਾਲ ਇਹ ਕਿੱਦਾਂ ਵਿਚਰਦੇ ਆ ਇਹ ਵੀ ਦੇਖਿਆ ਕਰੋ। ਬਾਕੀ ਤੁਸੀਂ ਵੀ ਇੱਕ ਦੱਸੋ, ਜਦੋਂ ਕਿ ਗੁਰੂ ਘਰ ਜਾਂਦੇ ਆ, ਕਦੀ ਤੁਹਾਨੂੰ ਕਮਰਾ ਬਿਨਾਂ ਪੈਸੇ ਦਿੱਤੇ ਨਹੀਂ ਕਦੀ ਰਹਿਣ ਨੂੰ ਦਿੱਤਾ? ਕਿਸੇ ਨੂੰ ਨਹੀਂ ਦਿੱਤਾ ਹੋਣਾ।
ਯਾਰ ਗੁਰੂ ਘਰਾਂ ਦੇ ਵਿੱਚ ਅਸੀਂ ਆਪਣੇ ਗੁਰੂ ਘਰਾਂ 'ਚ ਪੈਸੇ ਕਿਉਂ ਦਈਏ? ਹਾਂ, ਜੇ ਕਿਸੇ ਦੀ ਖੁਸ਼ੀ ਆ ਉਹ ਜਿੰਨੇ ਮਰਜ਼ੀ ਦੇ ਦੇਵੇ, ਜਿਹੜਾ ਲੋੜਵੰਦ ਆ, ਜਿਹੜਾ ਨਹੀਂ ਦੇ ਸਕਦਾ ਉਹਨੂੰ ਰਹਿਣ ਲਈ ਦਿੱਤਾ ਜਾਣਾ ਚਾਹੀਦਾ ਆ। ਇਹ ਨਹੀਂ ਹੈਗਾ ਵੀ ਅਗਲੇ ਨੂੰ ਤੁਸੀਂ ਕਹੋ ਜੇ 800 ਰੁਪਈਆ ਹੈਗਾ ਤਾਂ ਠੀਕ ਆ, ਨਹੀਂ ਤਾਂ ਬਾਈ ਔਖਾ ਆ, ਫੇਰ ਹੋਰ ਕਿਤੇ ਜਾ ਕੇ ਬਾਹਰ ਜਾ ਕੇ ਦੇਖ ਲਓ। ਬਾਈ ਇੰਨੇ ਨੂੰ ਕਮਰਾ ਬਾਹਰ ਹੋਟਲਾਂ 'ਚ ਮਹਿੰਗਾ ਨਹੀਂ ਹੈਗਾ ਜਿੰਨੇ ਨੂੰ ਇਹ 800-800 ਰੁਪਈਆ ਮੰਗਦੇ ਆ। ਸਾਈਕਲਿੰਗ ਕਰਦੇ ਸਫ਼ਰ ਦੇ ਵਿੱਚ ਬਹੁਤ ਕੁਛ ਦੇਖਿਆ ਜੀ, ਬਹੁਤ ਕੁਛ, ਪਰ ਅੱਜ ਥੋੜ੍ਹਾ ਜਿਹਾ ਮਨ ਟੁੱਟ ਗਿਆ, ਉਦਾਸ ਹੋ ਗਿਆ। ਪਰ ਫੇਰ ਗੁਰੂ ਜੀ ਦੀ ਗੱਲ ਯਾਦ ਆ ਜਾਂਦੀ ਆ ਵੀ ਚੜ੍ਹਦੀ ਕਲਾ 'ਚ ਰਹਿਣਾ ਦੱਸਿਆ ਤੁਹਾਨੂੰ, ਚੜ੍ਹਦੀ ਕਲਾ 'ਚ ਰਹੋ। ਐਦਾਂ ਦੇ ਬਥੇਰੇ ਤੁਹਾਨੂੰ ਮਸੰਦ ਟੱਕਰਨੇ ਆ, ਹਾਲੇ ਹੋਰ ਵੀ ਬਹੁਤ ਮਿਲਣਗੇ ਸਫ਼ਰਾਂ ਦੇ ਵਿੱਚ। ਕੋਈ ਨਹੀਂ, ਪਰਮਾਤਮਾ ਨੇ ਜੇ ਕਿਤੇ ਡਿਊਟੀ ਲਾਈ ਤਾਂ ਇਹਨਾਂ ਦੇ ਨਾਲ ਚੰਗੀ ਤਰ੍ਹਾਂ ਇੱਕ ਵਾਰੀ ਨਿਪਟਾਂਗੇ, ਚੰਗੀ ਤਰ੍ਹਾਂ ਐਨ ਇਹਨਾਂ ਨਾਲ ਸਵਾਲ ਜਵਾਬ ਕਰਾਂਗੇ, ਇਹਨਾਂ ਨਾਲ ਬਿਠਾਲ ਕੇ ਗੱਲਬਾਤ ਹੋਊਗੀ, ਐਨ ਚੰਗੀ ਤਰ੍ਹਾਂ ਪੁੱਛਾਂਗੇ ਇਹਨਾਂ ਤੋਂ ਸਵਾਲ ਤੇ ਦੋ ਸਾਡੀਆਂ ਗੱਲਾਂ ਦੇ ਜਵਾਬ। ਵਾਹਿਗੁਰੂ ਥੋੜ੍ਹੀ ਜਿਹੀ ਸੋਝੀ ਬਖਸ਼ ਦੇਵੇ, ਬਸ ਇਹੀ ਅਰਦਾਸ ਆ। ਬਾਕੀ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਹੀਲਾ ਵਸੀਲਾ ਕੋਈ ਨਾ ਕੋਈ ਕਰੇ ਹੀ ਦੇਣਾ ਹੁੰਦਾ ਆ, ਇੱਦਾਂ ਦੀ ਕੋਈ ਗੱਲ ਨਹੀਂ। ਜਦ ਉਹਨਾਂ ਦੀ ਅਰਦਾਸ ਕਰਕੇ ਉਹਨਾਂ ਤੋਂ ਓਟ ਆਸਰਾ ਲੈ ਕੇ ਥਾਪੜਾ ਲੈ ਕੇ ਤੁਰੇ ਆ ਤਾਂ ਉਹ ਅੰਗ ਸੰਗੇ ਹੀ ਆ ਆਪਣੇ। ਤੇ ਗੁਰੂ ਜੀ ਨੇ ਪ੍ਰਬੰਧ ਆਪਣਾ ਕਰ ਦਿੱਤਾ ਸੀਗਾ। ਆਗਰੇ ਤੋਂ 10 ਕਿਲੋਮੀਟਰ ਦੂਰ ਮਥੁਰਾ ਰੋਡ ਤੇ ਆ ਜੀ ਪੈਟਰੋਲ ਪੰਪ, ਉੱਥੇ ਆਪਾਂ ਕੈਂਪਿੰਗ ਕਰ ਲਈ ਆ ਜੀ। ਆ ਜੀ ਇੱਧਰ ਆਪਾਂ ਕੈਂਪਿੰਗ ਕਰ ਲਈ, ਟੈਂਟ ਆਪਣਾ ਲੱਗ ਗਿਆ ਆ। ਹੁਣ ਮੈਨੂੰ ਦੱਸੋ ਆਪਾਂ ਕਿੱਦਾਂ ਨਾ ਇਹਨਾਂ ਨੂੰ ਚੰਗੇ ਕਹੀਏ ਯਾਰ, ਜਿਹੜੇ ਆਮ ਲੋਕ ਮਿਲਦੇ ਆ ਮੈਨੂੰ ਪੰਪਾਂ ਵਾਲੇ, ਕਦੀ ਮਨਾ ਨਹੀਂ ਕਰਦੇ ਹੈਗੇ, ਕਹਿੰਦੇ ਆ ਬਾਈ ਸਾਨੂੰ ਤਾਂ ਖੁਸ਼ੀ ਹੁੰਦੀ ਜਦੋਂ ਕੋਈ ਆਉਂਦਾ ਆ ਇੱਦਾਂ। ਇਹਨਾਂ ਜਿਹੜੇ ਗੁਰੂ ਘਰਾਂ ਦੇ ਵਿੱਚ ਕੁਛ ਕੁ ਮਸੰਦ ਬੈਠੇ, ਇਹਨਾਂ ਨਾਲੋਂ ਤਾਂ ਢਾਬਿਆਂ ਵਾਲੇ ਚ ਬਹੁਤ ਚੰਗੇ ਆ, ਜਿਹੜੇ ਮੰਜਾ ਵੀ ਦਿੰਦੇ ਆ, ਬਿਸਤਰਾ ਵੀ ਵਿਛਾ ਕੇ ਦਿੰਦੇ ਆ, ਕੰਬਲ ਵੀ ਦਿੰਦੇ ਆ, ਰੋਟੀ ਪਾਣੀ ਦਾ ਪੈਸਾ ਵੀ ਨਹੀਂ ਕੋਈ ਲੈਂਦੇ ਹੈਗੇ। ਉਹੀ ਇਹਨਾਂ ਨਾਲੋਂ ਤਾਂ ਚੰਗੇ ਆ, ਉਹਨਾਂ ਅੰਦਰ ਜ਼ਿਆਦਾ ਇਨਸਾਨੀਅਤ ਆ। ਗੁਰੂ ਦੇ ਸਿੱਖ ਮੈਂ ਤਾਂ ਉਹਨਾਂ ਨੂੰ ਜ਼ਿਆਦਾ ਕਹੂੰਗਾ ਇਹਨਾਂ ਦੇ ਨਾਲੋਂ। ਬਾਕੀ ਕੁਛ ਗਲਤ ਵੀ ਬੋਲ ਹੋ ਗਿਆ ਹੋਵੇ ਤਾਂ ਯਾਰ ਮਾਫ ਕਰਿਓ, ਅੱਜ ਦਿਮਾਗ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ। ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ ਯੂਪੀ ਦੀਆਂ ਸੜਕਾਂ ਤੇ ਭਜਾਉਂਦੇ ਹੋਏ ਘੋੜਾ ਤੂਫਾਨ। ਤਦ ਤੱਕ ਲਈ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।